ਦੇਖੋ, ਸਾਡਾ ਜਿਹੜਾ ਦੇਸ਼ ਹੈ, ਖਾਸ ਕਰਕੇ ਪੰਜਾਬ ਹੈ, ਇਹ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ। ਇੱਥੇ ਰੋਜ਼ਾਨਾ ਹੀ ਮੇਲੇ ਲੱਗਦੇ ਨੇ ਅਤੇ ਰੋਜ਼ਾਨਾ ਹੀ ਛਿੰਝਾਂ ਹੁੰਦੀਆਂ ਨੇ, ਰੋਜ਼ਾਨਾ ਹੀ ਭੰਗੜੇ ਪੈਂਦੇ ਨੇ ਔਰ ਹਰ ਇੱਕ ਧਰਮ ਦੇ, ਜਾਤ ਦੇ ਲੋਕ ਇੱਥੇ ਮਿਲ ਜੁਲ ਕੇ ਸਾਰਿਆਂ ਦੀਆਂ ਖੁਸ਼ੀਆਂ ਸਾਂਝੀਆਂ ਕਰਦੇ ਨੇ। ਅਤੇ ਅੱਜ ਮੈਂ ਇੱਥੇ ਗੁੱਗਾ ਮਾੜੀ ਦਾ ਮੇਲਾ ਸ਼ੁਰੂ ਹੋਣ ਵਾਲਾ ਅਤੇ ਸਾਰੇ ਪੰਜਾਬ ਦੇ ਵਿੱਚ ਬਹੁਤ ਧੂਮ ਧਾਮ ਨਾਲ ਇਹ ਮਨਾਇਆ ਜਾਂਦਾ ਅਤੇ ਛਿੰਝਾਂ ਹੁੰਦੀਆਂ ਨੇ। ਜਿਹੜੇ ਸਾਡੇ ਨੌਜਵਾਨ ਮੁੰਡੇ ਨੇ, ਉਹਨਾਂ ਦੀ ਪ੍ਰਤਿਭਾ ਜਿਹੜੀ ਉਹ ਪਰਖੀ ਜਾਂਦੀ ਹੈ। ਪਿੰਡਾਂ ਪਿੰਡ ਦੇ ਪਿੰਡਾਂ ਪਿੰਡ ਨੇ ਜਿਹੜੇ ਉਹ ਪਿੰਡਾਂ ਦੇ ਨਾਲ ਘੋਲ ਕਰਦੇ ਨੇ ਅਤੇ ਜਿਹੜੇ ਜਿੱਤਦੇ ਨੇ ਉਹਨਾਂ ਨੂੰ ਝੰਡੀ ਦਿੱਤੀ ਜਾਂਦੀ ਆ। ਅਤੇ ਅੱਜ ਵੀ ਛਿੰਝ ਇੱਥੇ ਸਾਡੇ ਹੋਣੀ ਆ ਅਤੇ ਉਹਦੀ ਝੰਡੀ ਆ ਜਿਹੜੀ ਮੈਂ ਖੜ੍ਹੀ ਕਰਕੇ ਸ਼ੁਰੂ ਕਰਾਇਆ ਕੰਮ। ਅਤੇ ਮੇਰਾ ਖਿਆਲ ਹੈ ਬਈ ਸਾਰਾ ਭਾਈਚਾਰਕ ਸਾਂਝ ਤੁਸੀਂ ਦੇਖ ਹੀ ਰਹੇ ਹੋਵੋਗੇ ਅਤੇ ਇਹ ਇੰਨੀ ਇੱਦਾਂ ਹੀ ਬਣੀ ਰਹੇ। ਮੈਂ ਗੁੱਗਾ ਜਾਹਰ ਵੀਰ ਦੇ ਅੱਗੇ ਅਰਦਾਸ ਕਰਦਾ ਵੀ ਸਾਡੀ ਜਿਹੜੀ ਇਹ ਭਾਈਚਾਰਕ ਸਾਂਝ ਆ, ਇਹ ਇੱਦਾਂ ਹੀ ਬਣੀ ਰਹੇ ਅਤੇ ਲੋਕ ਇੱਦਾਂ ਹੀ ਹੱਸਦੇ ਗਾਉਂਦੇ ਰਹਿਣ, ਨੱਚਦੇ ਰਹਿਣ ਅਤੇ ਮੇਲੇ ਮਨਾਉਂਦੇ ਰਹਿਣ, ਕਦੇ ਵੀ ਕਿਸੇ ਨੂੰ ਦੁੱਖ ਦੀ ਘੜੀ ਨਾ ਦੇਖਣੀ ਪਵੇ। ਇਹ ਇਸ ਵੇਲੇ ਮੇਰੀ ਅਰਦਾਸ ਹੈ।
ਜਿਵੇਂ ਕੁਸ਼ਤੀ ਅਲੋਪ ਹੁੰਦੀ ਜਾ ਰਹੀ ਹੈ ਨਾ, ਇਹੋ ਜਿਹੀਆਂ ਖੇਡਾਂ ਖਾਸ ਕਰਕੇ ਨੌਜਵਾਨਾਂ ਨੂੰ ਜੋੜਨ ਲਈ ਇਹੋ ਜਿਹੀਆਂ ਚੀਜ਼ਾਂ ਕਰਵਾਈਆਂ।
ਦੇਖੋ, ਆਮ ਆਦਮੀ ਪਾਰਟੀ ਸਰਕਾਰ ਜਿੱਦਾਂ ਦੀ ਬਣੀ ਹੈ ਅਤੇ ਮਾਨਯੋਗ ਮੁੱਖ ਮੰਤਰੀ ਬਣੇ ਨੇ ਭਗਵੰਤ ਸਿੰਘ ਮਾਨ ਜੀ, ਲਗਾਤਾਰ ਪੰਜਾਬ ਆ ਜਿਹੜਾ ਉਹ ਖੇਡਾਂ ਦੇ ਵਿੱਚ ਅੱਗੇ ਵਧ ਰਿਹਾ ਔਰ ਨਾਲ ਹੀ ਹਮੇਸ਼ਾ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਅਸੀਂ ਹੱਸਦਾ ਵਸਦਾ ਅਤੇ ਗਾਉਂਦਾ ਪੰਜਾਬ ਆ ਜਿਹੜਾ ਬਣਾਉਣਾ, ਕਿਉਂਕਿ ਪੰਜਾਬ ਪਿਛਲੇ ਸਮੇਂ ਜਿਹੜਾ ਨਸ਼ਿਆਂ 'ਚ ਡੁੱਬ ਗਿਆ ਸੀ, ਹੌਲੀ ਹੌਲੀ ਉਹ ਉੱਭਰ ਰਿਹਾ ਅਤੇ ਬੱਚਿਆਂ ਨੂੰ ਖੇਡਾਂ ਵੱਲ ਜਿਹੜਾ ਉਹ ਲਾਇਆ ਜਾ ਰਿਹਾ ਅਤੇ ਜਿੰਨੇ ਬੱਚੇ ਖੇਡਾਂ ਨਾਲ ਵੱਲ ਲੱਗਣਗੇ, ਉਨੇ ਜਿਹੜੀ ਮਾੜੀਆਂ ਆਦਤਾਂ ਤੋਂ ਦੂਰ ਰਹਿਣਗੇ ਅਤੇ ਉਨਾ ਹੀ ਸਾਡਾ ਪੰਜਾਬ ਆ ਜਿਹੜਾ ਉਹ ਖੁਸ਼ਹਾਲ ਹੋਊਗਾ।
ਆਉਣ ਵਾਲੇ ਸਮੇਂ 'ਚ ਸਰਕਾਰ ਦਾ ਯੋਗਦਾਨ ਰਹੇਗਾ ਇੱਧਰ ਖੇਡਾਂ ਵੱਲ?
ਹਰ ਦੇਖੋ, ਹੋਣ ਵਾਲੀਆਂ ਜੀ ਹੁਣ ਖੇਡਾਂ ਪੰਜਾਬ ਦੀਆਂ ਸ਼ੁਰੂ ਹੋ ਗਈਆਂ ਨੇ, ਸਾਡੇ ਮਾਨਯੋਗ ਮੁੱਖ ਮੰਤਰੀ ਨੇ ਸ਼ੁਰੂ ਕਰਵਾਈਆਂ ਨੇ ਅਤੇ ਲਗਾਤਾਰ ਇਹ ਤੀਜੀ ਤੀਜਾ ਸੀਜ਼ਨ ਆ ਜਿਹੜਾ ਸ਼ੁਰੂ ਹੋ ਰਿਹਾ ਅਤੇ ਲਗਾਤਾਰ ਇੱਦਾਂ ਹੀ ਜਾਰੀ ਰਹੂਗਾ। ਅਤੇ ਪੰਜਾਬ ਦੇ ਲੋਕਾਂ ਤੁਸੀਂ ਦੇਖੋ ਵੀ ਜਿੱਦਾਂ ਪਹਿਲਾਂ ਦਸ ਵੀਹ ਸਾਲ ਤੰਦਰੁਸਤ ਹੁੰਦੇ ਸੀ ਅਤੇ ਖੇਡਾਂ 'ਚ ਅੱਗੇ ਆਉਂਦੇ ਸੀ, ਹੁਣ ਵੀ ਇੱਦਾਂ ਹੀ ਆਉਣ।
ਇਹ ਬੇਟਾ ਜੀ ਜਿਹੜਾ ਹੈਗਾ ਪਿੰਡ ਮਟੌਰ ਦਾ ਗੁੱਗਾ ਮਾੜੀ ਮੇਲਾ, ਜੋ ਕਿ ਸਦੀਆਂ ਪੁਰਾਣਾ ਚੱਲਿਆ ਆ ਰਿਹਾ। ਇਹ ਪਰੰਪਰਾ ਨੂੰ ਅੱਗੇ ਚਲਾਉਂਦੇ ਹੋਏ ਹੁਣ ਅਸੀਂ ਵੀ, ਸਾਡੀ ਵੀ ਚੌਥੀ ਪੀੜ੍ਹੀ ਹੁਣ ਸਾਡੇ ਦੇਖਦਿਆਂ ਦੇਖਦਿਆਂ ਹੋ ਗਈ ਹੈ। ਅੱਗੇ ਸਾਡੇ ਹੁਣ ਅੱਗੇ ਬੱਚੇ ਦੇਖ ਰਹੇ ਹੈ ਅਤੇ ਇਹਨੂੰ ਜਿਹੜਾ ਹੈਗਾ ਸਾਰੇ ਪਿੰਡ ਦੇ ਸਹਿਯੋਗ ਨਾਲ, ਸਾਰੇ ਇਲਾਕੇ ਵਾਸੀਆਂ ਦੇ ਸਹਿਯੋਗ ਦੇ ਨਾਲ ਮਨਾਇਆ ਜਾਂਦਾ ਪੁੱਤ। ਹਰ ਸਾਲ ਇਹਨੂੰ ਮਨਾਇਆ ਜਾ ਰਿਹਾ। ਉਹਦੇ 'ਤੇ ਕੁਸ਼ਤੀਆਂ ਦੰਗਲ ਕਰਵਾਇਆ ਜਾਂਦਾ ਪਿੰਡ ਦੀ ਸੁੱਖ ਸ਼ਾਂਤੀ ਵਾਸਤੇ, ਡੰਗਰ ਵੱਛੇ ਦੀ ਸੁੱਖ ਸ਼ਾਂਤੀ ਵਾਸਤੇ ਪੁੱਤ। ਅਤੇ ਇਹ ਜਿਹੜਾ ਹੈਗਾ ਹਰ ਸਾਲ ਕਰਾਉਂਦੇ ਆ ਬੇਟਾ।
ਇੱਕ ਕੁਸ਼ਤੀ ਦੰਗਲ ਵੀ ਕਰਵਾਇਆ ਜਾ ਰਿਹਾ, ਉਹਦੇ ਬਾਰੇ ਵੀ ਦੱਸੋ ਨਾ ਕਿ ਇਹ ਨੌਜਵਾਨਾਂ ਨੂੰ ਜੋੜਨ ਲਈ ਕਰਵਾਇਆ ਜਾ ਰਿਹਾ, ਕੀ ਮਕਸਦ ਰਹਿੰਦਾ ਪਿੰਡ ਵਾਲਿਆਂ ਦਾ ਤੇ ਕਿੰਨੇ ਟਾਈਮ ਤੋਂ ਕਰਵਾਇਆ ਜਾ ਰਿਹਾ?
ਹਾਂ, ਇਹ ਇਹ ਬੇਟਾ ਸਦੀਆਂ ਤੋਂ ਹੀ ਚੱਲਿਆ ਆ ਰਿਹਾ, ਸਾਡੀ ਸੋਝੀ ਤੋਂ ਪਹਿਲਾਂ ਤੋਂ ਹੀ ਚੱਲਿਆ ਆ ਰਿਹਾ ਅਤੇ ਅੱਗੇ ਵੀ ਇਹ ਰਹਿੰਦੀ ਦੁਨੀਆ ਤੱਕ ਇਹਨੇ ਬੇਟਾ ਚੱਲਦਾ ਹੀ ਰਹਿਣਾ। ਇਹਦੇ ਨਾਲ ਇਹ ਹੈਗਾ ਕਿ ਨੌਜਵਾਨ ਪੀੜ੍ਹੀ ਹੈ ਜਿਹੜੀ, ਉਹਨਾਂ ਨੂੰ ਸੇਧ ਮਿਲਦੀ ਹੈ, ਜੋ ਕਿ ਹੁਣ ਆਪਾਂ ਦੇਖ ਰਹੇ ਹਾਂ ਨਸ਼ਿਆਂ ਦਾ ਬਹੁਤ ਪ੍ਰਭਾਵ ਪਿਆ ਹੋਇਆ। ਅਤੇ ਇਹ ਸਾਡੇ ਪਿੰਡ ਦੇ ਨੌਜਵਾਨ ਨੇ ਜਿਹੜੇ, ਉਹਨਾਂ ਦਾ ਸਾਰਿਆਂ ਦਾ ਬਹੁਤ ਵੱਡਾ ਉਪਰਾਲਾ ਪੁੱਤ। ਸਾਰੇ ਜਾਤ ਧਰਮ ਤੋਂ ਉੱਪਰ ਉੱਠ ਕੇ ਹੁਣ ਇਹ ਸਾਡੇ ਵੀਰ ਖੜ੍ਹੇ ਆ, ਰਮਾਨੀ ਮਸਜਿਦ ਦੇ ਹੈਗੇ ਆ, ਮੁਸਲਮਾਨ ਵੀਰ ਹੈ ਸਾਡੇ ਭਰਾ ਹੈ, ਅਤੇ ਹਿੰਦੂ ਭਰਾ ਖੜ੍ਹੇ ਨੇ, ਸਾਡੇ ਪ੍ਰਧਾਨ ਜੀ ਖੜ੍ਹੇ ਆ ਸਤਿਨਾਰਾਇਣ ਮੰਦਰ ਤੋਂ, ਬਾਬਾ ਬਾਲ ਭਾਰਤੀ ਵੈਲਫੇਅਰ ਕਮੇਟੀ ਦੇ ਸਾਰੇ ਮੈਂਬਰ ਖੜ੍ਹੇ ਆ। ਮਤਲਬ ਸਾਰੇ ਜਾਤ ਪਾਤ ਤੋਂ ਉੱਥ- ਉੱਪਰ ਉੱਠ ਕੇ ਪੁੱਤ, ਧਰਮਾਂ ਤੋਂ ਉੱਪਰ ਉੱਠ ਕੇ ਇੱਕ ਹੋ ਕੇ ਇਹ ਜਿਹੜਾ ਹੈਗਾ ਸਾਰੇ ਨਗਰ ਵਜੋਂ ਕਰਾਇਆ ਜਾਂਦਾ ਬੇਟਾ।
ਤੇ ਨੌਜਵਾਨ ਪਿੰਡ ਦੇ ਰਹਿੰਦੇ ਆ ਜਾਂ ਆਸੇ ਪਾਸੇ ਤੋਂ ਵੀ ਲੋਕ ਆ ਕੇ ਪਾਰਟੀਸਪੇਟ ਕਰ ਸਕਦੇ, ਤੇ ਇਨਾਮ ਵਗੈਰਾ ਕਿਵੇਂ ਦਿੱਤੇ ਜਾਂਦੇ?
ਹਾਂ ਬੇਟਾ, ਜਿਹੜੀਆਂ ਹੈਗੀਆਂ ਇਹ ਅ, ਕੁਸ਼ਤੀ ਦੰਗਲ ਹੈਗਾ ਜਿਹੜਾ, ਇਹ ਹਾਈ ਲੈਵਲ ਦਾ ਕੁਸ਼ਤੀ ਦੰਗਲ ਹੈ। ਇਹਦੇ 'ਚ ਬਾਹਰੋਂ ਜਿਹੜੇ ਨਾਮੀ ਪਹਿਲਵਾਨ ਹੈ ਉਹ ਆ ਰਹੇ ਹੈ ਅਤੇ ਹੋਰ ਵੀ ਪਹਿਲਵਾਨ ਜਿੰਨੇ ਇਲਾਕੇ ਦੇ ਹੈਗੇ ਆ, ਅਖਾੜਿਆਂ ਦੇ ਪਹਿਲਵਾਨ ਹੈ, ਸਾਰੇ ਆਉਂਦੇ ਆ, ਸਾਰੇ ਪਾਰਟੀਸਪੇਟ ਕਰਦੇ ਆ ਅਤੇ ਸਾਰਿਆਂ ਨੂੰ ਇਨਾਮਾਂ ਦੀ ਵੰਡ ਕੀਤੀ ਜਾਂਦੀ ਹੈ।
ਬਿਲਕੁਲ, ਇਹ ਸਾਲਾਨਾ ਪ੍ਰੋਗਰਾਮ ਹੈ ਜੀ। ਬੜੀ ਖੁਸ਼ੀ ਹੋਈ, ਸਾਡੇ ਦੋਸਤ, ਭਰਾ, ਮਿੱਤਰ ਸਾਰੇ ਇਕੱਠੇ ਹੋ ਕੇ ਇਹ ਪ੍ਰੋਗਰਾਮ ਕਰਾਉਂਦੇ ਪਏ ਜੀ। ਬਹੁਤ ਖੁਸ਼ੀ ਹੈਗੀ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ ਤੇ ਇਹਨਾਂ ਦੇ ਅੰਗ ਸੰਗ ਸਹਾਈ ਰਹੇ। ਜੈ ਬਾਬੇ ਦੀ।
ਨਹੀਂ, ਦੇਖੋ, ਇੱਦਾਂ ਹੈ ਜੀ, ਇਹ ਸ- ਇਹ ਪਹਿਲਾਂ ਹੀ ਇਤਿਹਾਸਿਕ ਦੋ ਸੌ ਸਾਲ ਤੋਂ ਪੁਰਾਣਾ, ਸਾਡੇ ਸਮਿਆਂ ਤੋਂ ਵੀ ਪਹਿਲਾਂ, ਸਾਡੇ ਬਜ਼ੁਰਗਾਂ ਦੇ ਸਮੇਂ ਤੋਂ ਪਹਿਲਾਂ ਹੀ ਚੱਲਦਾ ਆ ਰਿਹਾ ਹੈ। ਬਾਕੀ ਇਹ ਹੈਗਾ ਕਿ ਖੇਡਾਂ ਦੇ ਜਿਹੜਾ ਜਿਹੜਾ ਬੰਦਾ ਖੇਡਾਂ ਦੇ ਵਿੱਚ ਪਾਰਟੀਸਪੇਟ ਕਰਦਾ, ਉਹ ਆਟੋਮੈਟਿਕਲੀ ਨਸ਼ਿਆਂ ਤੋਂ ਦੂਰ ਰਹਿੰਦਾ। ਉਹਦੇ ਲਈ ਵੀ ਇਹ ਬਹੁਤ ਵੱਡਾ ਮੈਸੇਜ ਹੈ ਜੀ।
ਪਿੰਡ ਦੇ ਲੋਕ ਵੱਧ ਚੜ੍ਹ ਕੇ ਪਾਰਟੀਸਪੇਟ ਕਰਦੇ?
ਹਾਂਜੀ ਹਾਂਜੀ ਬਿਲਕੁਲ, ਤੁਸੀਂ ਦੇਖੋਗੇ ਜੀ, ਜਦ, ਤੁਸੀਂ, ਮੈਂ ਤਾਂ ਕਹਿੰਦਾ ਤੁਸੀਂ ਲਾਈਵ ਚਲਾਓ ਸਾਡਾ ਪ੍ਰੋਗਰਾਮ ਸ਼ਾਮ ਨੂੰ ਪੰਜ ਵਜੇ ਤੋਂ ਬਾਅਦ।
ਕਿੰਨੇ ਦਿਨ ਚੱਲੇਗਾ ਪ੍ਰੋਗਰਾਮ?
ਨਹੀਂ, ਅੱਜ ਦਾ ਹੀ ਇਹ ਲਾਸਟ ਦਿਨ ਹੈ ਜੀ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਪਿੰਡ ਵਾਸੀਆਂ ਨੂੰ ਆਪਣੇ ਨੂੰ ਵਧਾਈਆਂ ਦੇਣੀਆਂ ਚਾਹੁੰਦਾ ਜੀ, ਜਿਹੜੇ ਕਿ ਹਰੇਕ ਸਾਲ ਦੀ ਤਰ੍ਹਾਂ ਇਸ ਵਾਰ ਵੀ ਇਹ ਕੁਸ਼ਤੀਆਂ ਦਾ ਦੰਗਲ ਬਹੁਤ ਵਧੀਆ ਤਰੀਕੇ ਨਾਲ ਕਰਾ ਰਹੇ ਜੀ। ਸੋ ਤੁਸੀਂ ਦੇਖ ਹੀ ਰਹੇ ਜੀ, ਸਾਡੇ ਇੱਥੇ ਕੋਈ ਧਰਮ ਦਾ ਕੋਈ ਚੱਕਰ ਨਹੀਂ ਹੈਗਾ ਜੀ।
ਕੋਈ ਵੀ ਪ੍ਰੋਗਰਾਮ ਹੋਵੇ ਜੀ, ਸਾਡੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਭਰਾ ਅਸੀਂ ਇਕੱਠੇ ਹੋ ਕੇ ਜੀ ਬਹੁਤ ਵਧੀਆ ਤਰੀਕੇ ਨਾਲ ਮਨਾਉਂਦੇ ਹਾਂ। ਇਹ ਸਾਡੇ ਆਪਣੇ ਨਰਿੰਦਰ ਬਰਸ ਜੀ ਖੜ੍ਹੇ ਹੈ ਪਿੱਛੇ, ਆਪਣੇ ਤਰਲੋਚਨ ਵੀਰ ਜੀ ਖੜ੍ਹੇ ਹੈ, ਬਾਬਾ ਸਿੰਘ ਜੀ ਖੜ੍ਹੇ ਹੈ ਜੀ, ਅਤੇ ਹੋਰ ਜਿੰਨੇ ਵੀ ਸਾਡੇ ਦੋਸਤ ਮੋਹਰੀ ਹੋਏ ਵੇ ਜੀ ਇੱਥੇ, ਆਪਣੇ ਛਿੰਦਾ ਜੀ ਹੋ ਗਏ, ਮਨਦੀਪ ਜੀ ਹੋ ਗਏ ਜੀ, ਮੈਂ ਸਾਰਿਆਂ ਨੂੰ ਇਸ ਮੌਕੇ 'ਤੇ ਬਹੁਤ ਬਹੁਤ ਵਧਾਈ ਦੇਣ ਦਾ ਹੱਕਦਾਰ ਹਾਂ ਜੀ, ਕਿਉਂਕਿ ਬਹੁਤ ਵਧੀਆ ਤਰੀਕੇ ਨਾਲ ਪਾਰਟੀਸਪੇਟ ਕਰ ਰਹੇ ਜੀ ਇਹ।
ਨਹੀਂ ਦੇਖੋ, ਅੱਜ ਆਪਾਂ ਪ੍ਰੋਗਰਾਮ ਤੇ ਫੋਕਸ ਰੱਖੀਏ ਕਿਉਂਕਿ ਧਾਰਮਿਕ ਪ੍ਰੋਗਰਾਮ ਹੈ, ਉਹਦੇ 'ਚ ਰਾਜਨੀਤੀ ਨਾ ਵੜੀਏ ਜੀ, ਅਸੀਂ ਕੀ ਕਰਿਆ ਕੀ ਨਹੀਂ। ਅਸੀਂ ਗੱਲ ਇਹ ਹੈ ਕਿ ਇਹ ਸਾਡਾ ਸਦੀਆਂ ਪੁਰਾਣਾ ਇਤਿਹਾਸਿਕ ਜਿਹੜਾ ਹੈਗਾ ਮੇਲਾ ਹੈਗਾ ਤੇ ਬੜੀ ਸਾਰੇ ਪਿੰਡ ਵਾਸੀ ਜਿੰਨੇ ਵੀ, ਕਿਉਂਕਿ ਪਿੰਡ ਪਹਿਲਾਂ ਸਾਡਾ ਅਕਵਾਇਰ ਹੋ ਗਿਆ ਸੀ, ਜ਼ਮੀਨਾਂ ਸਾਡੀਆਂ ਅਕਵਾਇਰ ਹੋ ਗਈਆਂ ਸੀ, ਜਿਹੜੇ ਲੋਕ ਇੱਥੋਂ ਚਲੇ ਵੀ ਗਏ ਨੇ ਪਿੰਡ ਛੱਡ ਕੇ, ਉਹ ਵੀ ਇਸ ਦਿਨ ਇੱਥੇ ਪਿੰਡ 'ਚ ਵਾਪਸ ਆਉਂਦੇ ਨੇ, ਮੱਥਾ ਟੇਕ ਕੇ ਜਾਂਦੇ ਨੇ ਤੇ ਬੜਾ ਉਤਸ਼ਾਹ ਨਾਲ ਇਹਨੂੰ ਮਨਾਉਂਦੇ ਨੇ ਤੇ ਬੜੀ ਖੁਸ਼ੀ ਹੁੰਦੀ ਹੈ। ਹੁਣ ਅੱਗੇ ਨਾਲੋਂ ਸਾਰਾ ਸਿਸਟਮ ਮਾਡਰਨ ਹੋ ਗਿਆ, ਹੁਣ ਉਹ ਵਾਲੀਆਂ ਗੱਲਾਂ ਤਾਂ ਨਹੀਂ ਰਹੀਆਂ, ਪਰ ਫਿਰ ਵੀ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਉਹਨੂੰ ਪੁਰਾਣੀ ਜਿਹੜੀ ਪਰੰਪਰਾ ਚੱਲਦੀ ਆ ਰਹੀ ਹੈ ਉਹਨੂੰ ਆਪਾਂ ਐਵੇਂ ਐਜ਼ it is ਚਲਾਉਂਦੇ ਰਹੀਏ।
ਇਹ ਜਿਹੜਾ ਪ੍ਰੋਗਰਾਮ ਹੈ ਬਹੁਤ ਮੁੱਦਤਾਂ ਤੋਂ ਚੱਲਿਆ ਆ ਰਿਹਾ। ਸਾਨੂੰ ਤਾਂ ਆਪਣੀ ਸੋਝੀ ਦਾ ਅਸੀਂ ਦੇਖਦੇ ਆ ਰਹੇ ਹਾਂ ਵੀ ਸ਼ੁਰੂ ਤੋਂ ਹੀ ਬਹੁਤ ਵੱਡਾ, ਅੱਜ ਸ਼ਾਮ ਤੱਕ ਦੇਖਿਓ ਵੀ ਕਿੱਡਾ ਬੜਾ ਮੇਲਾ ਹੋਏਗਾ ਇਹ ਗੂਗਾ ਮਾੜੀ ਦੇ ਨਾਂ ਤੇ। ਉਹਨਾਂ ਦੀ ਸ਼ਰਧਾ ਬਹੁਤ ਹੈ ਸਾਡੇ ਹਲਕੇ 'ਚ। ਸਾਰਾ ਪਿੰਡ ਜਿੱਥੇ ਵੀ ਕਿਤੇ ਜ਼ਮੀਨਾਂ ਤੇ ਵੀ ਗਏ ਹੋਏ ਆ, ਉਹਨਾਂ ਨੇ ਵੀ ਅੱਜ ਇੱਥੇ ਆਉਣਾ। ਸ਼ਹਿਰ 'ਚੋਂ ਬਹੁਤਾਂ ਨੇ ਆਉਣਾ ਇੱਥੇ ਮੱਥਾ ਟੇਕਣ। ਇਹਦੇ 'ਚ ਇੱਕ ਬਹੁਤ ਬੜੀ ਛਿੰਝ ਹੈ ਜਿਹੜੀ ਹਰੇਕ ਸਾਲ ਹੋ ਰਹੀ ਹੈ। ਉਹ ਛਿੰਝ ਐਤਕੀ ਵੀ ਬਹੁਤ ਵੱਡੇ ਵੱਡੇ ਪਹਿਲਵਾਨ ਜਿਹੜੇ ਉਹ ਬੁਲਾਏ ਹੋਏ ਨੇ। ਹੁਣ ਝੰਡੀ ਦੀ ਜਿਹੜੀ ਕੁਸ਼ਤੀ ਝੰਡੀ ਇੱਥੋਂ ਮੱਥਾ ਟੇਕ ਕੇ ਐਮ ਐਲ ਏ ਸਾਹਿਬ ਰਵਾਨਾ ਕਰਨਗੇ, ਪੂਰੀ ਟੀਮ ਉਹਨਾਂ ਦੀ ਨਾਲ।
ਦੋ ਝੰਡੀਆਂ ਦੀਆਂ ਹੋਣੀਆਂ।
ਦੋ ਝੰਡੀਆਂ ਗਈਆਂ ਨੇ, ਇੱਕ ਵੱਡੀ ਹੈ ਇੱਕ ਛੋਟੀ ਹੈ। ਬਹੁਤ ਵੱਡੇ ਵੱਡੇ ਕਹਿੰਦੇ ਕੁਹਾਂਦੇ ਪਹਿਲਵਾਨ ਆ ਰਹੇ, ਬਹੁਤ ਵਧੀਆ ਕੁਸ਼ਤੀ ਹੋਈ।
ਦੇਖੋ, ਜਿਹੜੇ ਕੁਸ਼ਤੀ ਦੰਗਲ ਆ, ਕੋਈ ਵੀ ਖੇਡਾਂ ਹੋ ਗਈਆਂ ਹੈ ਨਾ, ਇਹ ਹਮਾਰੇ ਪੰਜਾਬ ਕੇ ਜਿਹੜੇ ਯੂਥ ਹੈਗਾ ਉਹਨਾਂ ਨੂੰ ਇੱਕ ਸੇਧ ਮਿਲੇਗੀ ਵੀ ਜੇ ਹਮੇ ਖੇਡਾਂ ਖੇਡੂਗੇ ਤਾਂ ਆਪਣੀ ਜਿਹੜੀ ਸਿਹਤ ਹੈਗੀ ਉਹ ਤੰਦਰੁਸਤ ਰਹੂਗੀ। ਇਸ ਕਰਕੇ ਵੱਧ ਤੋਂ ਵੱਧ ਖੇਡਾਂ ਗੱਲ ਜੁੜਨਾ ਚਾਹੀਦਾ। ਇਹ ਜਿਹੜੀਆਂ ਸਮਾਜ ਸੇਵੀ ਸੰਸਥਾ ਗੀਆਂ ਹਮਾਰੇ ਗੱਲ ਖੜੀਆਂ ਗਈਆਂ ਜਾਂ ਹੋਰ ਵੀ ਹਮਾਰੇ ਪੰਜਾਬ ਕੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਵਾਂਗੇ ਸਮਾਜ ਭਲਾਈ ਕੇ ਕੰਮਾਂ ਕੇ ਵਿੱਚ, ਤਾਂ ਕਿਤੇ ਨਾ ਕਿਤੇ ਜਾ ਕੇ ਇਹ ਮੈਸੇਜ ਜ਼ਰੂਰ ਮਿਲਦਾ ਘਰ ਘਰ ਕੇ ਵਿੱਚ ਜਾ ਕੇ ਵੀ ਜਿਹੜੇ ਬੱਚੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਸ਼ਹਿਰਾਂ ਕੇ ਵਿੱਚ ਕਿਆ ਹੋ ਰਿਹਾ ਜੀ, ਖੇਡਾਂ ਖੇਡਦੇ ਨਹੀਂ ਹੈਗੇ, ਘਰਾਂ ਬੈਠੇ ਆ ਮੋਬਾਇਲਾਂ ਕੇ ਉੱਪਰ ਗੇਮਾਂ ਲੱਗ ਗਏ ਖੇਲਣ, ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਦੁਨੀਆਂਦਾਰੀ ਪਰ ਵੀ ਖੇਡਾਂ ਕਿਆ ਹੈਗੀਆਂ, ਫਿਰ ਸੌ ਤਰ੍ਹਾਂ ਦੀਆਂ ਬਿਮਾਰੀਆਂ ਲਵਾ ਲਵਾਂਗੇ। ਇਸ ਕਰਕੇ ਪਿੰਡਾਂ ਕੇ ਵਿੱਚ ਤੁਸੀਂ ਦੇਖੋਗੇ ਵੀ ਬਿਮਾਰੀਆਂ ਬਹੁਤ ਘੱਟ ਹੋਣਗੀਆਂ। ਜਿਹੜੇ ਲੋਕ ਖੇਡਾਂ ਕੰਨੀ ਲੱਗੇ ਵੇ ਹੈਗੇ ਉਹਨਾਂ ਦੀ ਜਿਹੜੀ ਸਿਹਤ ਹੈਗੀ ਉਹ ਕਈ ਚੀਜ਼ਾਂ ਤਾਂ ਮਤਲਬ ਐਂ ਸਮਝ ਲਓ ਜੇ ਮਾੜੀ ਮੋਟੀ ਕੋਈ ਬਿਮਾਰ ਵੀ ਹੋ ਗਿਆ, ਉਹਨਾਂ ਨੇ ਦੇਸੀ ਇਲਾਜ ਕਰ ਲੈਣਾ ਘਰ ਮਾ, ਇਹ ਨਹੀਂ ਹੈ ਵੀ ਦਵਾਈਆਂ ਵਾਲੇ ਪਾਸੇ ਨੂੰ ਜਾਉਂਗੇ, ਕਿਉਂਕਿ ਇੱਕ ਵਾਰੀ ਜੇ ਕਿਸੇ ਨੂੰ ਦਵਾਈ ਲੱਗ ਗਈ ਫਿਰ ਉਹ ਦਵਾਈਆਂ ਕੇ ਉੱਪਰ ਚੱਲਣੇ ਜੋਗੇ ਹੋ ਜਾਹਾਂ ਜੀ। ਇਸ ਕਰਕੇ ਮੈਂ ਇਹ ਵੀ ਮੈਸੇਜ ਦੇਣਾ ਚਾਹਾਂ ਵੀ ਜਿਸ ਤਰ੍ਹਾਂ ਉਰੇ ਕੁਸ਼ਤੀ ਦੰਗਲ ਹੋ ਰਿਹਾ ਜਾਂ ਹੋਰ ਵੀ ਟੂਰਨਾਮੈਂਟ ਕਬੱਡੀ ਕੱਪ ਹੁੰਦੇ ਹੈਗੇ ਹਮਾਰੇ ਪਿੰਡ ਮਾ ਬੜੇ ਵੱਡੇ ਪੱਧਰ 'ਤੇ ਹੋਵਾਂਗੇ ਵੀ ਚਲੋ ਕ੍ਰਿਕਟ ਕੇ ਮੈਚ ਹੋ ਗਏ, ਵੀ ਸਾਰੇ ਲੋਕ ਆਪਣੇ ਖੇਡਾਂ ਵੱਲ ਜੁੜਨ, ਬੱਚੇ ਜੁੜਨ ਐਥਲੈਟਿਕ ਦੇ। ਸਾਡੇ ਪਿੰਡ 'ਤੇ ਜੁਆਏ ਬੈਦਵਾਨ ਹੈ ਕੁੜੀ, ਗੋਲਾ ਸੁੱਟਣੇ ਕੇ ਵਿੱਚ ਉਹ ਗੋਲਡ ਮੈਡਲ ਜਿੱਤ ਕੇ ਲਈ ਹਮਾਰੇ ਮਟੌਰ ਕਾ ਨਾਮ ਰੋਸ਼ਨ ਕਰਿਆ ਉਹਨੇ, ਹਰ ਪੂਰੇ ਇੰਡੀਆ ਕੇ ਵਿੱਚ ਆਪਣੇ ਭਾਰਤ ਕਾ ਨਾਮ ਰੋਸ਼ਨ ਕਰਿਆ ਗਾ। ਸੋ ਇਹੋ ਜਿਹੇ ਬੱਚੇ ਨਿਕਲਦੇ, ਉਹਨਾਂ ਨੂੰ ਦੇਖ ਕੇ ਹੁਣ ਪਿੰਡ ਦੇ ਘੱਟੋ ਘੱਟ ਵੀਹ ਕੁੜੀਆਂ ਜਾ ਜਾ ਕੇ ਗਰਾਊਂਡ ਕੇ ਵਿੱਚ ਖੇਡਣ ਲੱਗ ਗਈਆਂ। ਉਹ ਇਹ ਨਹੀਂ ਹੈ ਵੀ ਇਕੱਲੇ ਮੁੰਡਿਆਂ ਲਈ ਗੇਮਾਂ ਨੇ, ਕੁੜੀਆਂ ਲਈ ਵੀ ਉਨੀਆਂ ਗੇਮਾਂ ਨੇ, ਹੈ ਨਾ। ਕੋਈ ਬਲੱਡ ਕੈਂਪ ਹੋ ਗਏ, ਇਹ ਵੀ ਸਾਡੇ ਵੱਲੋਂ ਕਰਵਾਏ ਜਾਂਦੇ ਨੇ। ਤਾਂ ਇਹੀ ਚੀਜ਼ ਹੈ ਜੀ ਵੀ ਬਾਕੀ ਸਾਰੇ ਰਲ ਮਿਲ ਕੇ ਭਾਈਚਾਰੇ ਜਿਹੜੀ ਸਾਂਝ ਹੈਗੀ ਉਹ ਬਣਾ ਕੇ ਰੱਖਣ ਅਤੇ ਇੱਦਾਂ ਦੇ ਜਿਹੜੇ ਮੇਲੇ ਨੇ ਜਾਂ ਪ੍ਰੋਗਰਾਮ ਨੇ, ਇਹ ਹੁੰਦੇ ਰਹਿਣੇ ਚਾਹੀਦੇ ਆ ਜੀ।